ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਸਵਾਗਤ ਹੈ ਤੁਹਾਡਾ ਆਪਣੇ ਇੱਕ ਨਵੇਂ ਬਲੌਗ 'ਚ। ਅੱਜ ਬਾਈ ਕਰਦੇ ਸੀ ਪਿੰਡ ਦੀ ਸਫਾਈ ਤੇ ਵੀਹ ਤਰੀਕ ਨੂੰ ਆਪਣਾ ਪਿੰਡ ਨਗਰ ਕੀਰਤਨ ਆ ਮਿੱਤਰੋ। ਅੱਜ ਦਿਨ ਐਤਵਾਰ ਸੀਗਾ, ਸਾਰਿਆਂ ਨੂੰ ਛੁੱਟੀ ਸੀਗੀ, ਤਾਂ ਕਰਕੇ ਸਫਾਈ ਲੱਗੇ ਹੋਵਾਂ ਕਰਨ। ਤੇ ਆਹ ਸਾਰੇ ਦਰਖਤ ਛਾਂਗ ਦਿੱਤੇ ਆ ਬਾਈ ਆਪਾਂ, ਤੇ ਥੋੜੇ ਦਰਖਤਾਂ ਦਾ ਕੰਮ ਚੱਲਦਾ, ਉਧਰ ਛਾਂਗਣ ਲੱਗੇ ਹੋ ਆ। ਬਾਕੀ ਬਾਈ ਆ ਲੱਗੇ ਹੋ ਆ ਸਾਰੇ, ਦੇਖੋ ਬਾਈ ਕੰਮ ਚੱਲੀ ਜਾਂਦਾ। ਉਧਰ ਅਰਸ਼ ਭਾਈ ਚੜੇ ਆ ਆਪਣਾ ਕੰਧ ਤੇ, ਤੇ ਚੱਲੀ ਜਾਂਦਾ ਮਿੱਤਰੋ ਕੰਮ। ਬਾਕੀ ਬਣੇ ਦੇ ਬਲੌਗ ਦੇ ਨਾਲ ਤੁਹਾਨੂੰ ਦੱਸਦੇ ਆ ਕੀ ਕੀ ਸਫਾਈ ਕੀਤੀ ਤੇ ਕੀ ਕੀ ਕੀਤਾ ਪਿੰਡ ਦਾ। ਲਓ ਮਿੱਤਰੋ, ਮੁੰਡੇ ਦੇਖੋ ਸੇਵਾ ਲਈ ਕਿੰਨਾ ਜੋਖਿਮ ਲੈ ਰਹੇ ਆ। ਦੇਖੋ ਬਾਈ ਕਿੰਨੀ ਹਾਈਟ ਤੇ ਚੜਿਆ ਆ ਇਹ ਮੁੰਡਾ। ਉਹ ਦੇਖੋ ਬਾਈ ਕਿੱਥੇ ਲੱਗਾ ਦਰਖਤ ਵੱਢਣ। ਵਧੀਆ ਗੱਲ ਆ ਬਾਈ, ਸੇਵਾ ਕਰਦੇ ਸਾਰੇ ਤਨ ਮਨ ਨਾਲ ਮੁੰਡੇ ਇਹ। ਤੇ ਅਰਸ਼ ਭਾਈ ਉਤਰਿਆ ਕੰਧ ਤੋਂ ਹੁਣ, ਤੇ ਬਾਕੀ ਆ ਸਾਰੇ ਬਾਈ ਲੱਗੇ ਹੋਏ ਮਿੱਤਰ ਸੱਜਣ ਆਪਣੇ। ਚੱਲੀ ਜਾਂਦਾ ਬਾਈ ਕੰਮ। ਉਧਰ ਵੀ ਡਾਣਾ ਆ ਗਿਆ, ਬਸ ਹੋ ਗਿਆ ਕੰਮ ਡਾਣੇ ਦਾ। ਲਓ ਜੀ ਵਧੀਆ ਬਾਈ, ਐਨ ਸੇਵਾ ਚੱਲਦੀ ਪੂਰੀ, ਪਿੰਡ ਦੀ ਸਫਾਈ ਚੱਲਦੀ ਆ। ਬਣੇ ਰਹੇ ਬਲੌਗ ਦੇ ਨਾਲ। ਲਓ ਮਿੱਤਰੋ, ਇੱਕ ਹੋਰ ਡਾਣਾ ਥੱਲੇ ਆਉਣ ਦੀ ਤਿਆਰੀ ਆ। ਬਸ ਬਾਈ ਥੱਲੇ ਆਇਆ ਹੀ ਲਓ ਡਾਣਾ। ਹੁਣ ਮੁੰਡਾ ਉੱਥੇ ਪੂਰੀ ਮਿਹਨਤ ਨਾਲ ਲੱਗਾ ਸੱਟਾਂ ਮਾਰਨ ਡਾਣੇ ਤੇ। ਕੱਢ ਲੈਣੀ ਵਿੱਚੋਂ ਇਹ ਵਾਲੀ।
ਓਏ ਕੱਟ ਲਾ, ਹਜੇ ਵੀ ਡਿੱਗਣ ਨੂੰ ਟਾਈਮ ਲੱਗਣਾ, ਕੱਟ ਲਾ।
ਚੁੱਪ ਚੁੱਪ। ਲਓ ਬਾਈ ਆ ਗਿਆ ਡਾਣਾ। ਹੁਣ ਬਣੀ ਗੱਲ, ਹੁਣ ਹੋਇਆ ਪੱਧਰਾ। ਬਾਕੀ ਤੁਹਾਨੂੰ ਉੱਥੇ ਜਾ ਕੇ ਦਿਖਾਉਣਾ ਇੱਕ ਵਾਰੀ ਵੀ ਦਰਖਤਾਂ ਦੀ ਕਿੱਦਾਂ ਕਟਾਈ ਲੱਗਦੀ ਸਾਰਿਆਂ ਦੀ। ਲਓ ਮਿੱਤਰੋ, ਆਹ ਹੋਈ ਆ ਸਫਾਈ ਦੇਖੋ। ਇਹ ਸਾਰੇ ਦਰਖਤ ਵਿੱਚ ਆਏ ਸੀਗੇ ਰੋਡ ਦੇ, ਇਹ ਸਾਰੇ ਵੱਢ ਦਿੱਤੇ ਆ ਹੁਣ, ਤੇ ਆਹ ਪਏ ਆ ਵੱਢੇ। ਤੇ ਇੱਧਰ ਮਿੱਤਰੋ ਆਪਣੇ ਮੁੰਡੇ ਖੜੇ ਆ ਸਾਰੇ। ਹੁਣ ਚਾਹ ਪਾਣੀ ਪੀਨੇ ਆ, ਇਹਨਾਂ ਨੂੰ ਪਿਲਾਉਣੇ ਆ। ਮੁੰਡੇ ਲੱਗੇ ਸਵੇਰ ਦੇ ਮਿਹਨਤ ਕਰਨ। ਲਓ ਮਿੱਤਰੋ, ਸਫਾਈ ਆਪਾਂ ਕਰ ਦਿੱਤੀ ਆ। ਆ ਦੇਖੋ ਬਾਈ ਦਰਖਤਾਂ ਦਾ ਹਾਲ, ਪਹਿਲਾਂ ਬਹੁਤ ਵੱਡੇ ਡਾਣੇ ਸੀਗੇ। ਤੇ ਇੱਧਰ ਮੁੰਡਿਆਂ ਨੇ ਬਾਈ ਸਮੋਸੇ ਵੀ ਲਿਆਂਦੇ ਆ। ਮੁੰਡੇ ਸਮੋਸੇ ਖਾਊਗੇ ਜਾਂ ਤੇ ਚੱਲਦੇ ਆ ਗੁਰਦੁਆਰੇ, ਲੈ ਕੇ ਆਉਣੇ ਚਾਹ। ਤੇ ਇੱਧਰ ਮੁੰਡੇ ਵੀ ਲੱਗੇ ਹੋਏ ਸੇਵਾ ਕਰਨ, ਨਾਲੇ ਇਹਨਾਂ ਨੂੰ ਵੀ ਲੈ ਕੇ ਚੱਲਦੇ ਆ। ਇੱਧਰ ਹੈਰੀ ਹੁਣੀ ਚੜੇ ਹੋਏ ਦਰਖਤਾਂ ਤੇ ਹਨ। ਬਸ ਬਾਈ ਚੱਲੀ ਜਾਂਦਾ ਕੰਮ। ਲਓ ਵੀ ਬਾਈ ਆਪਣੇ ਮਿੱਤਰਾਂ ਦੇ ਲੈ ਆਂਦੇ ਸਮੋਸੇ, ਤੇ ਬਾਈ ਮੁੰਡਿਆਂ ਨੇ ਸੇਵਾ ਚੰਗੀ ਕੀਤੀ। ਇੱਧਰ ਗੰਜਾ ਵੀ ਚਾਹ ਪਾਈ ਜਾਂਦਾ ਆ। ਤੇ ਬਾਈ ਹੁਣ ਸਮੋਸੇ ਖਾਣੇ ਆ, ਸੇਵਾ ਕਰ ਲਈ ਆਪਾਂ। ਸਵੇਰ ਦੇ ਲੱਗੇ ਹੋ ਬਾਈ ਮੁੰਡੇ, ਕੁਝ ਖਾਣ ਨੂੰ ਵੀ ਚਾਹੀਦਾ। ਤੇ ਮਿੱਤਰੋ ਬਲੌਗ ਦੀ ਕਰਦੇ ਹੁਣ ਸਮਾਪਤੀ। ਵੀਡੀਓ ਵਧੀਆ ਲੱਗੀ ਤਾਂ ਕਰ ਦਿਓ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ ਜੀ।